ਟੀ ਚੈਨਲ ਤੇ ਤੁਹਾਡਾ ਸਵਾਗਤ ਹੈਗਾ। ਸਾਡੀ ਵੀਡੀਓ ਨੂੰ ਅੰਤ ਤੱਕ ਦੇਖੋ। ਨਵੇਂ ਨਵੇਂ ਰੰਗ ਤੇ ਡਿਜ਼ਾਈਨਾਂ ਦੇ ਵਿੱਚ ਕਢਾਈ ਵਾਲੇ ਸੂਟਾਂ ਦੀ ਵੈਰਾਈਟੀ ਜੀ। ਪਹਿਲਾਂ ਵੀ ਵੈਰਾਈਟੀ ਦੇ ਵਿੱਚ ਬਹੁਤ ਰੰਗ ਡਿਜ਼ਾਈਨ ਆਏ ਸੀਗੇ, ਨਵੇਂ ਦੁਬਾਰੇ ਵੈਰਾਈਟੀ ਦੇ ਵਿੱਚ ਬਹੁਤ ਰੰਗ ਆ ਗਏ ਜੀ। ਹੁਣ ਬਿਲਕੁਲ ਫੈਂਸੀ ਕੁਆਲਿਟੀ ਦੇ ਉੱਤੇ ਕੱਪੜਾ ਜੀ, ਤਾਂ ਦਾ ਕਢਾਈ ਦਾ ਕੰਮ ਹੈਗਾ। ਵਿਚਿੱਤਰਾ ਸਿਲਕ ਦਾ ਕੱਪੜਾ ਜੀ ਇਹ। ਮਾਰਕੀਟ 'ਚ ਵਿਕੇ 1200 ਦਾ, ਵਿਕੇ 1300 ਦਾ, ਸਾਡਾ ਰੇਟ ਸਿਰਫ 550 ਰੁਪਏ ਜੀ ਇਹ। 550 ਦੇ ਵਿੱਚ ਨਾਲ ਦੁਪੱਟਾ ਜੀ, ਦੇਖੋ ਕਢਾਈ ਵਾਲਾ ਫੈਂਸੀ ਦੁਪੱਟਾ ਜੀ ਬਿਲਕੁਲ। ਰੰਗ ਤੇ ਡਿਜ਼ਾਈਨ ਦੇ ਵਿੱਚ ਬਹੁਤ ਫੈਂਸੀ ਰੰਗਾਂ ਦੇ ਵਿੱਚ ਮਾਲ ਆ ਚੁੱਕਿਆ ਜੀ। 550 ਦਾ ਕਰਤਾ ਜੀ ਇਹ। ਦੇਖੋ, ਪੂਰਾ ਭਾਰੀ ਕਢਾਈ ਦਾ ਕੰਮ ਹੈ ਜੀ। ਵਿਚਿੱਤਰਾ ਸਿਲਕ ਦਾ ਕੱਪੜਾ ਜੀ ਇਹ। ਬਹੁਤ ਡਿਜ਼ਾਈਨ ਆਏ ਹੋਏ ਨੇ ਇਹਦੇ ਵਿੱਚ, ਜਿੰਨੇ ਮਰਜ਼ੀ ਡਿਜ਼ਾਈਨ ਲੈ ਸਕਦੇ ਹੋਗੇ। ਕੋਈ ਪ੍ਰੋਗਰਾਮ ਵਾਸਤੇ ਇਕੱਠੇ ਸੂਟ ਜਿੰਨੇ ਮਰਜ਼ੀ ਲੈ ਸਕਦੇ ਹੋ ਜੀ। ਬਹੁਤ ਕੁਆਂਟੀਟੀ ਦੇ ਵਿੱਚ ਮਾਲ ਪਹੁੰਚ ਚੁੱਕਿਆ ਹੈਗਾ। ਆਹ ਦੇਖੋ ਜੀ, ਆਹ ਡਿਜ਼ਾਈਨ ਵੀ ਇਹਦੇ ਵਿੱਚ ਹੀ ਹੈਗਾ। ਪਹਿਲਾਂ ਵੀ ਬਹੁਤ ਡਿਜ਼ਾਈਨ ਆਏ ਸੀਗੇ, ਪਹਿਲਾਂ ਡਿਜ਼ਾਈਨ ਖਤਮ ਹੋ ਗਏ ਸੀਗੇ, ਨਵੇਂ ਦੁਬਾਰੇ ਵੀਡੀਓ ਪਾ ਕੇ ਤਾਂ ਹੀ ਦੱਸਦੇ ਤੁਹਾਨੂੰ ਵੀ ਨਵੇਂ ਡਿਜ਼ਾਈਨ ਆ ਚੁੱਕੇ ਜੀ। ਜਿਹੜਾ ਵੀ ਗਾਹਕ ਕੋਈ ਮੁੜ ਕੇ ਗਿਆ ਸੀਗਾ, ਦੇਖ ਕੇ ਗਿਆ ਸੀ ਵੀ ਘੱਟ ਰਹਿ ਗਏ ਡਿਜ਼ਾਈਨ, ਹੁਣ ਡਿਜ਼ਾਈਨ ਫੁੱਲ ਆਏ ਹੋਏ ਨੇ ਜੀ, ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜੀ। 550 ਦੇ ਵਿੱਚ ਫੈਂਸੀ ਕਢਾਈ ਵਾਲਾ ਦੁਪੱਟਾ ਨਾਲ ਫੈਂਸੀ ਸੂਟ ਜੀ, ਵਿਚਿੱਤਰਾ ਸਿਲਕ ਦੇ ਉੱਤੇ 550 ਦਾ ਕਰਤਾ ਜੀ ਇਹ। ਰੰਗ ਹਰ ਇੱਕ ਡਿਜ਼ਾਈਨ ਦੇ ਵਿੱਚ ਤਕਰੀਬਨ ਚਾਰ ਚਾਰ ਕਲਰਾਂ ਦੇ ਵਿੱਚ ਮਾਲ ਹੈ ਜੀ। ਕਲਰ ਸਾਰੇ ਬਿਲਕੁਲ ਵਿਆਹ ਸ਼ਾਦੀਆਂ ਲਈ ਕੁਆਲਿਟੀ ਹੈ ਜੀ, ਪੂਰੀ ਵਧੀਆ ਕੁਆਲਿਟੀ ਦੇ ਸਾਰੇ ਜੀ ਕੱਪੜੇ ਇਹ। ਇੱਕ ਤੋਂ ਇੱਕ ਰੰਗ ਤੇ ਇੱਕ ਤੋਂ ਇੱਕ ਡਿਜ਼ਾਈਨ ਵਧੀਆ ਜੀ ਸਾਰੇ ਦੇ ਵਿੱਚ। ਡਿਜ਼ਾਈਨ ਤੇ ਕਲਰ ਫੁੱਲ ਕੁਆਂਟੀਟੀ ਚ ਮਾਲ ਆ ਚੁੱਕਿਆ ਜੀ ਇਹਦੇ ਵਿੱਚ। Bhraava Di Hatti ਦੇ ਉੱਤੇ ਸੇਲ ਮੇਲਾ ਚੱਲ ਰਿਹਾ ਹੈਗਾ। ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਸਾਡੇ ਚੈਨਲ ਨੂੰ ਲਾਈਕ ਕਰੋ। Bhraava Di Hatti ਤੇ ਸੇਲ ਮੇਲੇ ਦੇ ਉੱਤੇ ਜੀ 550 ਸੂਟ ਕਰਤਾ ਜੀ ਇਹ। ਸਪੈਸ਼ਲ ਵਿਆਹ ਸ਼ਾਦੀਆਂ ਵਾਸਤੇ ਆਫਰ ਹੈ ਜੀ। 10,000 ਰੁਪਏ ਦਾ ਕੱਪੜਾ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। 10,000 ਰੁਪਏ ਦੀ ਕੱਪੜੇ ਦੀ ਖਰੀਦ ਕਰਨ ਦੇ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਜੀ। ਡਿਜ਼ਾਈਨ ਕਤਾ ਜਿਹਦੇ ਵਿੱਚ ਇੱਕ ਤੋਂ ਇੱਕ ਵਧੀਆ ਆਏ ਹੋਏ ਨੇ ਸਾਰੇ। ਆਹ ਦੇਖੋ ਜੀ, ਕਿੰਨਾ ਸ਼ਾਨਦਾਰ ਡਿਜ਼ਾਈਨ ਆਇਆ ਇਹ ਵੀ। ਸ਼ਾਨਦਾਰ ਡਿਜ਼ਾਈਨ, ਦੁਪੱਟਾ ਦੇਖੋ ਕਿੰਨਾ ਵਧੀਆ ਬਣਿਆ ਹੋਇਆ ਨਾਲ। ਰੇਟ 550 ਜੀ ਇਹਦਾ ਵੀ। 550 ਦੇ ਵਿੱਚ ਸਾਰਾ ਦੁਪੱਟਾ ਕੱਟ ਵਰਕ ਵਾਲਾ ਬਣਿਆ ਹੋਇਆ ਜੀ, ਪੂਰਾ ਵਧੀਆ ਚਿੱਤਰਾ ਸਿਲਕ ਦਾ ਦੁਪੱਟਾ ਹੈਗਾ ਨਾਲ। ਰੰਗ ਇਹਦੇ ਵਿੱਚ ਇੱਕ ਤੋਂ ਇੱਕ ਰੰਗ ਵਧੀਆ ਸਾਰੇ ਜੀ।
550 ਦੇ ਵਿੱਚ। ਆਹ ਦੇਖੋ ਜੀ, ਬਹੁਤ ਹੀ ਮਾਲ ਪਹੁੰਚ ਚੁੱਕਿਆ ਹੈਗਾ। ਜਿੰਨੇ ਮਰਜ਼ੀ ਸੂਟ ਲੈ ਸਕਦੇ ਹੋ ਜਿਹਦੇ ਵਿੱਚ, ਚਾਹੇ 100 ਸੂਟ ਚਾਹੇ 200 ਸੂਟ ਲੈ ਜਾਓ ਜੀ। ਪ੍ਰੋਗਰਾਮ ਵਾਸਤੇ ਕਿਸੇ ਨੇ ਇਕੱਠੇ ਸੂਟ ਜਿੰਨੇ ਮਰਜ਼ੀ ਲੈ ਲਓ ਜੀ। 10,000 ਦੀ ਕੱਪੜੇ ਦੀ ਖਰੀਦ ਉੱਤੇ ਟਰਾਲੀ ਬੈਗ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ ਹੈਗਾ। Bhraava Di Hatti, bus stand road, Maur Mandi.